ਹੇ ਬਾਲਕ, ਮੈਂ ਤੇਰੀ ਸ਼ਰਧਾ ਤੇ ਭਗਤੀ ਨਾਲ ਬਹੁਤ ਪ੍ਰਸੰਨ ਹੋਇਆ ਹਾਂ। ਮੰਗ, ਮੇਰੇ ਤੋਂ ਕਿਹੜਾ ਵਰਦਾਨ ਚਾਹੁੰਨਾ?
ਪ੍ਰਭੂ, ਆਪ ਜੀ ਦੇ ਦਰਸ਼ਨ ਪਾ ਕੇ ਤਾਂ ਮੈਂ ਧੰਨ ਹੋ ਗਿਆ। ਆਪ ਦੇ ਦਰਸ਼ਨਾਂ ਤੋਂ ਬਾਅਦ ਮੇਰੇ ਮਨ ਵਿੱਚ ਹੋਰ ਕੋਈ ਇੱਛਾ ਨਹੀਂ। ਬਸ ਮੇਰੇ ਤੇ ਇੰਨੀ ਕਿਰਪਾ ਕਰੋ, ਮੈਨੂੰ ਸ਼ਕਤੀ ਦਿਓ ਕਿ ਮੈਂ ਹਰ ਸਵਾਸ ਵਿੱਚ ਆਪ ਜੀ ਦਾ ਨਾਮ ਜਪ ਸਕਾਂ। ਆਪ ਦੇ ਨਾਮ ਤੋਂ ਇਲਾਵਾ ਮੇਰੀ ਜੀਭ ਤੇ ਹੋਰ ਕੋਈ ਨਾਮ ਨਾ ਆਵੇ ਪ੍ਰਭੂ।
<laughs> ਬਾਲਕ ਨਾਥ, ਤਿੰਨ ਯੁਗਾਂ 'ਚ ਤਾਂ ਮੈਂ ਤੈਨੂੰ ਪਹਿਲਾਂ ਹੀ ਆਪਣੇ ਦਰਸ਼ਨ ਦੇ ਦਿੱਤੇ ਸੀ ਤੇ ਹੁਣ ਕਲਯੁਗ 'ਚ ਵੀ ਤੂੰ ਮੇਰੇ ਦਰਸ਼ਨ ਕਰ ਹੀ ਲਏ ਨੇ। ਇਹਦੇ ਨਾਲ ਇਹ ਸਿੱਧ ਹੁੰਦਾ ਹੈ ਕਿ ਤੂੰ ਹੀ ਮੇਰਾ ਸੱਚਾ ਭਗਤ ਹੈ। ਮੈਂ ਤੈਨੂੰ ਵਰਦਾਨ ਦੇਣਾ ਕਿ ਕਲਯੁਗ 'ਚ ਤੇਰੀ ਪੂਜਾ ਹੋਵੇਗੀ ਤੇ ਲੋਕੀ ਤੈਨੂੰ ਬਾਬਾ ਬਾਲਕ ਨਾਥ ਦੇ ਨਾਮ ਤੋਂ ਜਾਣਨਗੇ। ਤੇਰੇ ਨਾਂ ਤੇ ਕਈ ਮੰਦਰ ਵੀ ਬਣਨਗੇ। ਲੱਖਾਂ ਲੋਕ ਤੇਰੇ ਦਰ ਤੇ ਦਰਸ਼ਨਾਂ ਵਾਸਤੇ ਆਉਣਗੇ ਤੇ ਮਨ ਦੀਆਂ ਮੁਰਾਦਾਂ ਪਾਉਣਗੇ।
ਜੋ ਆਗਿਆ ਪ੍ਰਭੂ।